ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਆ ਸ਼ਹੀਦੀ ਹਫਤਾ ਚੱਲ ਰਿਹਾ ਤੇ ਹੁਣ 크리스마ਸ ਆਈ ਸੀ ਅੱਜ 크리스마ਸ ਦੀਆਂ ਸ਼ਾਮਾਂ ਪੈ ਚੁੱਕੀਆਂ ਨੇ ਪਰ ਸਾਡੇ ਜਿਹੜੇ ਸਿੱਖ ਨੇ ਨਾਂ ਦੇ ਉਹ ਬਹੁਤੇ ਜਿਹੜੇ ਨੇ ਘਰਾਂ ਦੇ ਵਿੱਚੋਂ ਵਿਦੇਸ਼ਾਂ ਦੇ ਵਿੱਚ ਜਿਹੜੇ ਰਹਿੰਦੇ ਨੇ 크리스마ਸ ਮਨਾਣੋਂ ਹਟਦੇ ਨੇ ਤੇ ਨਾਂ ਜਿਹੜੇ ਸਾਡੇ ਇੰਡੀਆ ਦੇ ਵਿੱਚ ਨੇ ਉਹ ਰਖੜੀ ਤੇ ਲੋਹੜੀ ਵਗੈਰਾ ਮਨਾਣੋਂ ਹਟਦੇ ਨੇ ਤੇ ਨਾਂ ਜਿਹੜੇ ਮੁਸਲਮਾਨ ਕੰਟਰੀਆਂ 'ਚ ਸਿੱਖ ਰਹਿ ਰਹੇ ਨੇ ਉਹ ਬਹੁਤੇ ਈਦ ਮਨਾਈ ਜਾਂਦੇ ਨੇ ਸੋ ਗੁਰੂ ਪਿਆਰਿਓ ਥੋੜੀ ਜੀ ਸਾਨੂੰ ਸੋਚਣ ਵਾਲੀ ਵੀ ਗੱਲ ਆ ਜਿਵੇਂ ਹੁਣ ਕ੍ਰਿਸਮਸ ਆ ਕੀ ਆ ਇਹੀ ਆ ਨਾ ਵੀ ਬੱਚਿਆਂ ਨੂੰ ਗਿਫਟ ਦੇਣੇ ਹੁੰਦੇ ਆ ਕੀ ਇਹ ਗਿਫਟ ਤੁਸੀਂ ਮਤਲਬ ਕੀ ਗੁਰਨਾਨਕ ਦੇਵ ਜੀ ਦੇ ਗੁਰਪ੍ਰਭੂ ਤੇ ਨਹੀਂ ਦੇ ਸਕਦੇ ਜੇ ਤੁਹਾਡੀ ਇਹ ਪ੍ਰੋਬਲਮ ਆ ਵੀ ਚਲੋ ਜੀ ਕ੍ਰਿਸਮਸ ਤੇ ਛੇਲਾਂ ਲੱਗਦੀਆਂ ਜੀ ਅਸੀਂ ਤੇ ਤਾਂ ਲੈ ਕੇ ਦੇ ਦਿੰਨੇ ਆ ਜੀ ਸਸਤੇ ਹੁੰਦੇ ਆ ਤੇ ਸਕੂਲਾਂ 'ਚ ਵੀ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੱਚੇ ਪੜ੍ਹਦੇ ਆ ਵੀ ਸਾਰੇ ਬੱਚਿਆਂ ਨੂੰ ਗਿਫਟ ਮਿਲਦੇ ਆ ਫਿਰ ਬੱਚੇ ਕਹਿੰਦੇ ਸਾਨੂੰ ਨਹੀਂ ਮਿਲਿਆ ਤੇ ਜੇ ਇਹ ਪ੍ਰੋਬਲਮ ਆ ਤਾਂ ਗੁਰਗੋਬਿੰਦ ਸਿੰਘ ਜੀ ਦੇ ਗੁਰਪਰਬ ਤੇ ਦੇ ਦਿਆ ਕਰੋ ਗੁਰਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਪਰਬ ਆ ਉਹ ਅੱਜ ਕੱਲ ਦੇ ਦਿਨਾਂ 'ਚ ਹੀ ਆਉਂਦਾ ਆ 크ਿਸਮਸ ਦੇ ਨੇੜੇ ਜੇ ਹੀ ਆਉਂਦਾ ਹਰ ਵੇਲੇ ਤੇ ਗਿਫਟ ਲੈ ਕੇ ਰੱਖ ਲਿਆ ਕਰੋ ਉਹਨਾਂ ਦਿਨਾਂ ਤੇ ਦੇ ਦਿਆ ਕਰੋ ਜੇ ਗੋਰੇ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਇਹ ਸੰਟਾ ਨੇ ਦਿੱਤਾ ਜੀ ਜੀਸਸ ਨੇ ਭੇਜਿਆ ਆ ਦੀ ਸੰਟਾ ਤੇ ਕੀ ਸਾਨੂੰ ਸਾਰਾ ਕੁਝ ਸਾਡੇ ਗੁਰੂਆਂ ਨੇ ਨਹੀਂ ਦਿੱਤਾ ਹਾਂਜੀ ਕੀ ਗੁਰੂਆਂ ਦੀ ਇਹ ਬਖਸ਼ਿਸ਼ ਨਹੀਂ ਗੁਰ ਪਰਮੇਸ਼ਰ ਇੱਕੋ ਜਾਣਦ ਗੁਰੂ ਤੇ ਪਰਮੇਸ਼ਰ ਇੱਕ ਨਹੀਂ ਦਦਾ ਦਾਤਾ ਇੱਕ ਹੈ ਸਭ ਕੁਝ ਦੇਵਨ ਹਾਰ ਜੇ ਸਾਨੂੰ ਪਰਮੇਸ਼ਰ ਨੇ ਆ ਹੱਥ ਪੈਰ ਸਾਰਾ ਕੁਝ ਸਹੀ ਸਲਾਮਤ ਦਿੱਤਾ ਆ ਤੇ ਫੇਰ ਹੀ ਅਸੀਂ ਇਹਨਾਂ ਦੇ ਨਾਲ ਕਮਾਈ ਕਰਕੇ ਮਤਲਬ ਕੀ ਲਿਆ ਕੇ ਬੱਚਿਆਂ ਨੂੰ ਕੁਝ ਦਿੰਨੇ ਆ ਨਾ ਕੀ ਇਹ ਗੁਰੂ ਦੀ ਦੇਣ ਨਹੀਂ ਜੇ ਉਹਦੇ ਦਿੱਤੇ ਹੋਏ ਸਾਹ ਆ ਰਹੇ ਨੇ ਤੇ ਤਾਂ ਹੀ ਅਸੀਂ ਕੋਈ ਮਿਹਨਤ ਕਰ ਪਾਉਨੇ ਆ ਨਾ ਸੋ ਗੁਰੂ ਪਿਆਰਿਓ ਕਹਿਣ ਤੋਂ ਭਾਵੇਂ ਆ ਵੀ ਬੱਚਿਆਂ ਨੂੰ ਜਿਵੇਂ ਭਗਤ ਫਰੀਦ ਜੀ ਨੇ ਭਗਤ ਫਰੀਦ ਜੀ ਦੀ ਮਾਤਾ ਨੇ ਜਿਵੇਂ ਭਗਤ ਫਰੀਦ ਜੀ ਨੂੰ ਜੋੜਿਆ ਸੀ ਵੀ ਬੇਟਾ ਕੀ ਮਿਲੇਗਾ ਤੈਨੂੰ ਸ਼ੱਕਰ ਮਿਲੇਗੀ ਹਾਂਜੀ ਤੇ ਕੀ ਅਸੀਂ ਉਹ ਗਿਫਟ ਬੱਚਿਆਂ ਨੂੰ ਗੁਰਗੋਬਿੰਦ ਸਿੰਘ ਜੀ ਦੇ ਗੁਰਪਰਬ ਤੇ ਨਹੀਂ ਦੇ ਸਕਦੇ ਸੋ ਗੁਰੂ ਪਿਆਰਿਓ ਲੋੜ ਹੈ ਸਮਝਦਾਰ ਬਣਨ ਦੀ ਜੇ ਇਦਾਂ ਹੀ ਚੱਲਦਾ ਰਿਹਾ ਜਿੱਦਾਂ ਹੁਣ ਕੰਮ ਚੱਲ ਰਿਹਾ ਬਹੁਤੇ ਜਿਹੜੇ ਤੁਸੀਂ ਵੇਖ ਲਓ ਜਿਹੜੇ ਤੁਸੀਂ ਵਿਦੇਸ਼ਾਂ ਦੇ ਵਿੱਚ ਆਏ ਹੋਏ ਹੋ ਜਿਨ੍ਹਾਂ ਦੀ ਦੂਜੀ ਪੀੜ੍ਹੀ ਐ ਇਸ ਵੇਲੇ ਮਤਲਬ ਕਿ ਦੂਜੀ ਪੀੜ੍ਹੀ ਜਾਗ ਹੋ ਚੁੱਕੀ ਆ ਗਾਂ ਉਹਨਾਂ ਦੇ ਵਿਆਹ ਹੋ ਚੁੱਕੇ ਆ ਇੱਥੇ ਪੜੇ ਲਿਖੇ ਨੇ ਜਾਂ ਉਹਨਾਂ ਦੇ ਅੱਗੇ ਬੱਚੇ ਨੇ ਕੀਦੇ ਘਰੇ ਮੈਨੂੰ ਦੱਸੋ ਵੀ ਕੀ 99% ਉਹਨਾਂ ਦੇ ਘਰੇ ਇਸ ਵੇਲੇ 크ਿਸਮਸ ਟਰੀ ਪਿਆ ਨਹੀਂ ਹੋਇਆ ਉਹਦੇ ਥੱਲੇ ਗਿਫਟ ਤੁਸੀਂ ਨਹੀਂ ਸੀ ਰੱਖੇ ਹਾਂਜੀ ਸੋ ਗਿਫਟ ਦਿੰਨੇ ਆ ਜੀ ਉਹ ਉਹ 크ਿਸਮਸ ਟਰੀ ਦੇ ਥੱਲੇ ਰੱਖ ਰੱਖ ਕੇ ਤੇ ਬੱਚਿਆਂ ਦੇ ਮਨ ਦੇ ਵਿੱਚ ਪ੍ਰਭਾਵ ਕੀ ਪੈਂਦਾ ਕਦੀ ਸੋਚਿਆ ਤੁਸੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜੇ ਬੱਚੇ ਤੁਹਾਡੇ ਨੇ ਪੰਜਾਬੀ ਉਹਨਾਂ ਨੂੰ ਨਹੀਂ ਚੰਗੀ ਤਰ੍ਹਾਂ ਆਉਂਦੀ ਨਾ ਉਹਨਾਂ ਨੂੰ ਕੋਈ ਮਤਲਬ ਕੀ ਕਿਸੇ ਦੀ ਕੀਤੀ ਹੋਈ ਪ੍ਰਚਾਰਕਾਂ ਦੀ ਬਹੁਤਿਆਂ ਦੀ ਕਥਾ ਚੰਗੀ ਤਰ੍ਹਾਂ ਸਮਝ ਲੱਗਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹ 크ਿਸਮਸਾਂ ਹੀ ਮਨਾਉਣਗੇ ਸੋ ਗੁਰੂ ਪਿਆਰਿਓ ਥੋੜੇ ਸਿਆਣੇ ਬਣੋ ਇਹ ਹੀ ਗਿਫਟ ਤੁਸੀਂ ਗੁਰਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਵੀ ਦੇ ਸਕਦੇ ਆ ਤੇ ਬੱਚਿਆਂ ਨੂੰ ਸਮਝਾ ਵੀ ਸਕਦੇ ਆ ਵੀ ਬੇਟਾ ਸਾਨੂੰ ਸਾਹ ਸਰੀਰ ਸਾਰਾ ਕੁਝ ਠੀਕ ਆ ਪਰਮੇਸ਼ਰ ਦੀ ਦੇਣ ਆ ਤੇ ਗੁਰੂ ਤੇ ਪਰਮੇਸ਼ਰ ਇੱਕੋ ਹੀ ਆ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਹਾਂਜੀ ਤੇ ਇਸ ਕਰਕੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ ਨਹੀਂ ਤੇ ਜਿਹੜੇ ਤੁਹਾਡੇ ਤੁਸੀਂ ਵੇਖ ਲਓ ਕੀ ਅੱਜ ਦੇ ਜਿਹੜੇ ਹਾਲਾਤ ਨੇ 95% ਜਾਂ ਆਪਾਂ ਚਲੋ 90% ਕਹਿ ਲਈਏ ਕੀ ਜਿਹੜੇ ਸਿੱਖ ਨੇ ਸਿੱਖਾਂ ਦੇ ਘਰੇ ਪੈਦਾ ਹੋਏ ਨੇ ਉਹ ਸਿੱਖੀ ਤੋਂ ਬੇਮੁਖ ਨਹੀਂ ਹੋਏ ਫਿਰਦੇ ਮੈਨੂੰ ਇੱਕ ਦੂਜੀ ਕਮਿਊਨਿਟੀ ਦਾ ਬੰਦਾ ਮਿਲਿਆ ਸੀਗਾ ਤੇ ਉਹਨੇ ਮੈਨੂੰ ਇੱਕ ਵਾਰੀ ਪੁੱਛਿਆ ਜੀ ਤੁਹਾਡੇ ਗੁਰਦਾਰੇ ਤੇ ਬਹੁਤ ਨੇ ਪਰ ਮਤਲਬ ਕੀ ਤੁਹਾਡੇ ਬੱਚਿਆਂ ਦੇ ਇਥੇ ਜਿਹੜੇ ਸਕੂਲ ਨੇ ਪ੍ਰਾਈਵੇਟ ਸਕੂਲ ਉਹ ਕਿੰਨੇ ਕ ਨੇ ਤੇ ਕਹਿ ਲੋ ਵੀ ਕਹਿਣਾ ਪਿਆ ਵੀ ਮੇ ਵੀ ਇੱਕ ਦੋ ਹੋਊਗੇ ਜ਼ਿਆਰੇ ਤੋਂ ਜ਼ਿਆਦੇ ਹਾਂਜੀ ਅਮਰੀਕਾ ਦੇ ਵਿੱਚ ਜਾਂ 3-4 ਹੋਣਗੇ ਅਸੀਂ ਗੁਰੂ ਘਰ ਦੇ ਵਿੱਚ ਮਾੜੀ ਜੀ ਮਤਲਬ ਕੀ ਕੋਈ ਗੱਲਬਾਤ ਹੁੰਦੀ ਆ ਮਾੜੀ ਜੀ ਲੜਾਈ ਅਸੀਂ ਕਰਦੇ ਆ ਤੇ ਉਸੇ ਵੇਲੇ ਕਮੇਟੀ ਦੇ ਨਾਲ ਲੜ ਕੇ ਅਸੀਂ ਦੂਜਾ ਗੁਰੂ ਘਰ ਬਣਾਉਣ ਚੱਲ ਜੰਨੇ ਆ ਦੂਜੇ ਗੁਰੂ ਘਰ 'ਚ ਮਾੜੀ ਜੀ ਗੱਲ ਹੁੰਦੀ ਆ ਉਸੇ ਵੇਲੇ ਲੜ ਕੇ ਅਸੀਂ ਤੀਜਾ ਗੁਰੂ ਘਰ ਬਣਾ ਲੈਨੇ ਆ ਤੀਜੇ 'ਚ ਹੁੰਦੀ ਚੌਥਾ ਇਦਾਂ ਕਈ ਕਈ ਸ਼ਹਿਰਾਂ ਦੇ ਵਿੱਚ ਚਾਰ-ਚਾਰ ਪੰਜ-ਪੰਜ ਗੁਰਦਾਰੇ ਬਣੇ ਹੋਏ ਨੇ ਹਾਲਾਂਕਿ ਇੰਨੇ ਗੁਰਦਾਰਾਂ ਦੀ ਉੱਥੇ ਲੋੜ ਨਹੀਂ ਹੈਗੀ ਪਰ ਜਿਹੜੇ ਬੱਚਿਆਂ ਦਾ ਭਵਿੱਖ ਸਵਾਰਨ ਦੇ ਲਈ ਜਿਵੇਂ ਚਾਰਟਰਡ ਸਕੂਲ ਹੁੰਦੇ ਨੇ ਕ੍ਰਿਸਚੀਅਨ ਕੰਟਰੀਆਂ ਨੇ ਸਭ ਕੁਝ ਇਹਨਾਂ ਦਾ ਫਿਰ ਵੀ ਇਹਨਾਂ ਨੇ ਚਾਰਟਰਡ ਸਕੂਲ ਖੋਲੇ ਹੋਏ ਨੇ ਜਿਹੜੇ ਚਾਰਟਰਡ ਸਕੂਲ ਸਾਨੂੰ ਖੋਲਣ ਦੀ ਲੋੜ ਆ ਸਿੱਖਾਂ ਦੇ ਨਾਂ ਤੇ ਜਿੱਥੇ ਕਿ ਬੱਚਿਆਂ ਨੂੰ ਬਚਪਨ ਤੋਂ ਹੀ ਮਤਲਬ ਕੀ ਜਿਹੜੀ ਆ ਗੁਰਮਤਿ ਦੀ ਵਿੱਦਿਆ ਦਿੱਤੀ ਜਾਵੇ ਗੁਰਬਾਣੀ ਬਾਰੇ ਜਾਣੂ ਕਰਾਇਆ ਜਾਵੇ ਗੁਰੂ ਇਤਿਹਾਸ ਬਾਰੇ ਜਾਣੂ ਕਰਾਇਆ ਜਾਵੇ ਹਾਂਜੀ ਉਹਦੇ ਵੱਲ ਸਾਡਾ ਕਿਸੇ ਦਾ ਧਿਆਨ ਨਹੀਂਗਾ ਕੀ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਦੇ ਵਿੱਚ ਕੰਡੇ ਨਹੀਂ ਬੀਜ ਰਹੇ ਜਿਆਦਾ ਜ਼ਰੂਰੀ ਇਹ ਆ ਕਿ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦੇਈਏ ਬੱਚਿਆਂ ਦਾ ਜਿਹੜਾ ਭਵਿੱਖ ਹੈ ਜੇ ਗੋਰਿਆਂ ਦੇ ਸਕੂਲ 'ਚ ਹੀ ਪੜਨਗੇ ਤੇ ਦੂਜੀ ਤੀਜੀ ਚੌਥੀ ਪੀੜ੍ਹੀ ਜਿਹੜੀ ਆ ਉਹ ਗੋਰਿਆਂ ਵਰਗੀ ਹੀ ਬਣੇਗੀ ਸੋ ਗੁਰੂ ਪਿਆਰਿਓ ਲੋੜ ਆ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਆਪਣੇ ਜਿਹੜਾ ਬੱਚਿਆਂ ਦਾ ਸਾਡਿਆਂ ਦਾ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਆ ਉਹਨੂੰ ਸੁਵਾਰੀਏ ਆਪਾਂ ਹੁਣ ਲੋੜੀ ਦੀ ਗੱਲ ਕਰ ਲਈਏ ਹੁਣ ਆਦ ਕੀ 13 ਤਰੀਕ ਨੂੰ ਆਉਣਾ ਗੁਰਗੋਬਨ ਸਿੰਘ ਜੀ ਦਾ ਗੁਰਪਰਵ ਤੇ ਗੁਰਗੋਬਨ ਸਿੰਘ ਜੀ ਦੇ ਗੁਰਪਰਵ ਤੇ ਜਿਹੜੇ ਆ ਸਾਰੇ ਪਤਾ ਨਹੀਂ ਗੁਰਦਾਰੇ ਜਾਣ ਨਾ ਜਾਣ ਜਿੰਨੇ ਬੰਦੇ ਤੁਸੀਂ ਵੇਖੋ ਵੀ ਨਵੇਂ ਸਾਲ ਤੇ ਗੁਰੂ ਘਰ ਆਉਂਦੇ ਆ ਉਹ ਉਨੀ ਸੰਗਤ ਕਰੀ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪਰਵ ਤੇ ਗੁਰੂ ਘਰਾਂ ਦੇ ਵਿੱਚ ਦੇਖੀ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਗੁਰੂ ਘਰ ਨਹੀਂ ਗੁਰਗੋਬਨ ਸਿੰਘ ਜੀ ਦੇ ਗੁਰਪਰਵ ਤੇ ਉਨੀ ਸੰਗਤ ਕਰੀ ਤੁਹਾਨੂੰ ਦੇਖੀ ਹੈ ਸੋ ਕਹਿਣ ਤੋਂ ਭਾਵੇਂ ਆ ਵੀ ਉਹ ਭਾਵੇਂ ਇੰਡੀਆ ਦੇ ਵਿੱਚ ਵੀ ਗੁਰਗੋਬਿੰਦ ਸਿੰਘ ਜੀ ਦੇ ਗੁਰਪ੍ਰਬਤੇ ਹਾਜ਼ਰੀ ਪਰਨ ਭਾਵਨਾ ਪਰਣ ਉਹਨਾਂ ਤੋਂ ਸਿੱਖਿਆ ਲੈਣ ਭਾਵਨਾ ਲੈਣ ਪਰ ਉਹ ਲੋਹੜੀ ਜ਼ਰੂਰ ਮਨਾਉਣ ਗਏ ਹਾਂ ਜੀ ਤੇ ਮਾਗੀ ਜਿਹੜੀ ਅਗਲੇ ਦਿਨ ਹੁੰਦੀ ਹੈ ਉਹਨੂੰ ਵੀ ਅਸੀਂ ਭੁੱਲੇ ਬੈਠੇ ਹਾਂ ਜਿਹੜੀ 40 ਮੁਕਤਿਆਂ ਦੀ ਸ਼ਹਾਦਤ ਦਾ ਜਿਹੜਾ ਦਿਨ ਮੁਕਰਰ ਕੀਤਾ ਹੋਇਆ ਉਹਨੂੰ ਵੀ ਅਸੀਂ ਭੁੱਲੇ ਬੈਠੇ ਹਾਂ ਸੋ ਗੁਰੂ ਪਿਆਰੇ ਉਹ ਲੋਹੜੀ ਜਿਹੜੀ ਆ ਕਈ ਜਣੇ ਕਹਿ ਦਿੰਦੇ ਆ ਜੀ ਲੋਹੜੀ ਜਿਹੜਾ ਜੀ ਇਹ ਤੇ ਅੱਜ ਦਾ ਸੀਜ਼ਨਲ ਤਿਹਾਰਾ ਹੈ ਜਾ ਕਈ ਜਣੇ ਕਹਿ ਦਿੰਦੇ ਆ ਜੀ ਇਹ ਤੇ ਪੰਜਾਬੀ ਤਿਹਾਰ ਹੈ ਜੀ ਦੁੱਲਾ ਪੱਟੀ ਵਾਲਾ ਹੋਇਆ ਜੀ ਫਲਾਣਾ ਹੋਇਆ ਠਿਮਕਾ ਹੋਇਆ ਤੇ ਫੇਰ ਜੇ ਹੁਣ ਮੈਂ ਕਵਾਂ ਵੀ ਵਿਸਾਖੀ ਨੂੰ ਕਿਉਂ ਅਸੀਂ ਮੰਨਦੇ ਆਂ ਵਿਸਾਖੀ ਨੂੰ ਇਸੇ ਕਰਕੇ ਮੰਨਦੇ ਆ ਨਾ ਵੀ 10ਵੇਂ ਪਾਸ਼ਾ ਨੇ ਉਸ ਦਿਨ ਅਮਰ ਅਛਾਇਆ ਖਾਲਸਾ ਸਾਜਿਆ ਵਿਸਾਖੀ ਇਸੇ ਕਰਕੇ ਮਨਾਉਂਦੇ ਆ ਨਾ ਤੇ ਜੇ ਹੁਣ ਕਹੇ ਜੀ ਨਹੀਂ ਜੀ ਵਿਸਾਖੀ ਤੇ ਅਸੀਂ ਇਸ ਕਰਕੇ ਮਨਾਉਂਦੇ ਆ ਜੀ ਕਿਉਂਕਿ ਵਿਸਾਖੀ ਵਾਲੇ ਦਿਨ 78 ਵਾਲਾ ਕਾਂਡ ਹੋਇਆ ਸੀ ਤੇ ਉਦੋਂ 13 ਸਿੰਘ ਸ਼ਹੀਦ ਹੋਏ ਸੀਗੇ ਇਸ ਕਰਕੇ ਮਨਾਉਂਦੇ ਆ ਨਹੀਂ ਠੀਕ ਆ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਆ ਪਰ ਵਿਸਾਖੀ ਦਾ ਜਿਹੜਾ ਮੁੱਖ ਕਾਰਨ ਉਹ ਖਾਲਸੇ ਦੀ ਸਾਜਣਾ ਆ ਪਰ ਲੇਟਰ ਆਨ ਉਸ ਦਿਨ ਦੇ ਨਾਲ ਕਈ ਹੋਰ ਜਿਹੜੇ ਨੇ ਵਾਕਿਆ ਜਾਂ ਜਿਹੜੇ ਇਤਿਹਾਸ ਨੇ ਉਹ ਜੁੜ ਜਾਂਦੇ ਨੇ ਇਦਾਂ ਜਿਹੜੀ ਲੋੜੀ ਆ ਇਹ ਸਤਜੋਗ ਦੇ ਵੇਲੇ ਜਦੋਂ ਪ੍ਰਹਿਲਾਦ ਨੂੰ ਹੋਲਕਾ ਅੱਗ ਦੇ ਵਿੱਚ ਲੈ ਕੇ ਬੈਠੀ ਸੀ ਉਹ ਇੱਕ ਮੁੰਡੇ ਦੀ ਪੂਜਾ ਆ ਇਸੇ ਕਰਕੇ ਜਿਵੇਂ ਕਹਿ ਲਓ ਵੀ ਚਲੋ ਬਾਅਦ ਦੇ ਵਿੱਚੋਂ ਲੇਟ ਰਾਉਂਡ ਪ੍ਰਲਾਦ ਸੜਿਆ ਨਹੀਂ ਹੋਲਕਾ ਸੜ ਗਈ ਤੇ ਇਹ ਹਿੰਦੂ ਲੋਕ ਜਿਹੜੇ ਉਦੋਂ ਦੀ ਕੱਗ ਦੀ ਪੂਜਾ ਕਰਦੇ ਆ ਤੇ ਇਸੇ ਕਰਕੇ ਸਿਰਫ ਮੁੰਡੇ ਦੀ ਹੀ ਲੋੜੀ ਮਨਾਈ ਜਾਂਦੀ ਆ ਕਦੀ ਕੁੜੀਆਂ ਦੀ ਲੋੜੀ ਨਹੀਂ ਮਨਾਈ ਜਾਂਦੀ ਵੀ ਜਿਵੇਂ ਉਹ ਪ੍ਰਲਾਦ ਨੂੰ ਰੱਖਿਆ ਸੀਗਾ ਵੀ ਅੱਗ ਇਦਾਂ ਹੀ ਸਾਡਾ ਮੁੰਡੇ ਨੂੰ ਵੀ ਕਦੀ ਸਾੜੀ ਨਾ ਕਿਉਂਕਿ ਹਿੰਦੂਆਂ ਦਾ ਜਦੋਂ ਮਰ ਜਾਂਦਾ ਉਦੋਂ ਸੰਸਕਾਰ ਹੀ ਕਰੀਦਾ ਭਾਵ ਲੰਮੀ ਆਯੂ ਹੋਵੇ ਕੱਗ ਦੀ ਪੂਜਾ ਆ ਉਹਦੇ ਵਿੱਚ ਤੇਲ ਰੇੜੀਆਂ ਕਈ ਕੋਈ ਸਟਿਆ ਜਾਂਦਾ ਉਸ ਦਿਨ ਦੇ ਵਿੱਚ ਹਾਂਜੀ ਸੋ ਉਹ ਉਹ ਜਿਹੜੇ ਤਿਹਾਰ ਨੇ ਮਤਲਬ ਕਿ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਸਮੇਂ ਸਮੇਂ ਮੁਤਾਬਕ ਗੁਲਾਮ ਰਹੇ ਆ ਉਹ ਜਿਵੇਂ ਹੁਣ ਕਹਿ ਲਓ ਵੀ ਜਿਹੜੇ ਮੁਸਲਿਮ ਕੰਟਰੀਆਂ ਚ ਰਹਿ ਰਹੇ ਹੋ ਈਦ ਮਨਾਈ ਜਾ ਰਹੇ ਆ ਇੱਥੇ ਜਿਹੜੇ ਰਹਿ ਰਹੇ ਆ 크ਰਿਸਚਨ ਮਨਾਈ ਜਾ ਰਹੇ ਜਿਹੜੇ ਇੰਡੀਆ ਚ ਰਹਿ ਰਹੇ ਤੁਸੀਂ ਲੋਹੜੀ ਮਨਾਈ ਜਾ ਰਹੇ ਆ ਤੇ ਜੇ ਵੇਖਿਆ ਜਾਵੇ ਜਿੱਥੋਂ ਇਹ ਸ਼ੁਰੂ ਹੋਇਆ ਇੱਕ ਭਗਤ ਨੂੰ ਉਹ ਅੱਗ ਦੇ ਵਿੱਚ ਲੈ ਕੇ ਬੰਦੀ ਆ ਇਹ ਖੁਸ਼ੀ ਵਾਲੀ ਗੱਲ ਆ ਉਦੋਂ ਤੁਸੀਂ ਸਾਰੇ ਭੰਗੜੇ ਪਾਉਨੇ ਆ ਤੇ ਖੁਸ਼ੀ ਮਨਾਉਨੇ ਆ ਤੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਆ ਹਾਂ ਸੋ ਗੁਰੂ ਪਿਆਰਿਓ ਸਮਝਦਾਰ ਬਣੋ ਆਪਣੇ ਸ਼ਹੀਦਾਂ ਦੇ ਇਤਿਹਾਸ ਦੇ ਨਾਲ ਜੁੜੋ ਹੁਣ ਵੀ ਜਿਹੜੇ ਆ ਆਪਣਾ ਬੱਚਿਆਂ ਨੂੰ ਗਿਫਟ ਤੇ ਅਸੀਂ ਦਿੰਨੇ ਆ ਕੀ ਅਸੀਂ ਆਪਣੇ ਘਰ ਪਰਿਵਾਰ ਦੇ ਵਿੱਚ 크리스마ਸ ਵਾਲੇ ਦਿਨ ਗਿਫਟ ਦੇਈ ਜਾਂਦੇ ਆ ਬੱਚਿਆਂ ਨੂੰ ਬਿਠਾ ਕੇ ਅਸੀਂ ਕੀ ਛੁੱਟੀਆਂ ਦੇ ਦਿਨ ਹੁੰਦੇ ਆ ਚੰਗੀ ਤਰ੍ਹਾਂ ਸਹਿਬਜ਼ਾਦਿਆਂ ਦਾ ਇਤਿਹਾਸ ਸੁਣਾਇਆ ਵੀ ਸਾਡੇ 10ਵੇਂ ਪਾਤਸ਼ਾਹ ਨੇ ਸਾਡੇ ਵਾਸਤੇ ਕੀ ਕੁਰਬਾਨੀਆਂ ਕੀਤੀਆਂ ਤੇ ਸਹਿਬਜ਼ਾਦਿਆਂ ਨੇ ਕੀ ਕੁਰਬਾਨੀਆਂ ਕੀਤੀਆਂ ਵੀ ਸਿੱਖੀ ਨਹੀਂ ਉਹਨਾਂ ਨੇ ਛੱਡੀ ਸਿੱਖੀ ਨੂੰ ਮਤਲਬ ਕੀ ਵਧਾਉਣ ਦੇ ਲਈ ਤੁਸੀਂ ਆਪਣੇ ਘਰਾਂ ਦੇ ਵਿੱਚ ਇਹੋ ਜਿਹੇ ਯਤਨ ਕਰ ਰਹੇ ਆ ਕਿੰਨੇ ਕ ਜਿਹੜੇ ਤੁਸੀਂ ਕਰ ਰਹੇ ਆ ਜਿਨ੍ਹਾਂ ਨੂੰ ਪੰਜਾਬੀ ਚੰਗੀ ਤਰ੍ਹਾਂ ਨਹੀਂ ਆਉਂਦੀ ਜਿਨ੍ਹਾਂ ਨੂੰ ਮਤਲਬ ਕੀ ਤੁਸੀਂ ਗਿਫਟ ਦੇਈ ਜੰਨੇ ਆ ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਦੂਜੀ ਤੀਜੀ ਪੀੜ੍ਹੀ ਉਹ ਜਿਹੜੀ ਆ ਉਹ ਮਤਲਬ ਕਿ ਕਿੰਨੀ ਕੁ ਪੰਜਾਬੀ ਜਾਣਦੀ ਹੋਏਗੀ ਤੇ ਕਿੰਨੀ ਕੁ ਸਿੱਖ ਵਿਰਸੇ ਦੇ ਨਾਲ ਜੁੜੇਗੀ ਹਾਂਜੀ ਸੋ ਇਸੇ ਤਰ੍ਹਾਂ ਜਿਵੇਂ ਹੁਣ ਕਹਿ ਲਈਏ ਰਖੜੀ ਵੀ ਆ ਰਖੜੀ ਦਾ ਜਿਹੜਾ ਤਿਹਾਰਾ ਹੈ ਹਿੰਦੂਆਂ ਦਾ ਤਿਹਾਰਾ ਹੈ ਹਾਂਜੀ ਤੇ ਇਹਦਾ ਕੋਈ ਬਹੁਤਾ ਪੁਰਾਣਾ ਇਤਿਹਾਸ ਵੀ ਨਹੀਂ ਹੈਗਾ ਤੇ ਜਿਹੜੇ ਰਖੜੀਆਂ ਵਾਲੇ ਸੀਗੇ ਉਹ ਤੇ ਆਪਣੀਆਂ ਘਰ ਵਾਲੀਆਂ ਦੀਆਂ ਆਪਣੀਆਂ ਧੀਆਂ ਭੈਣਾਂ ਦੀ ਮਤਲਬ ਕਿ ਇੱਜ਼ਤ ਬਚਾ ਨਹੀਂ ਸਕੇ ਜਿਹੜੇ ਉਸ ਵੇਲੇ ਦੇ ਜ਼ਾਲਮ ਹਾਕਮ ਸੀਗੇ ਮੁਗਲ ਸੀਗੇ ਉਹ ਇਹਨਾਂ ਦੀਆਂ ਧੀਆਂ ਭੈਣਾਂ ਕੁੜੀਆਂ ਨੂੰ ਚੱਕ-ਚੱਕ ਕੇ ਲੈ ਜਾਂਦੇ ਸੀਗੇ ਤੇ ਇਹ ਬਚਾ ਨਹੀਂ ਸਕੇ ਰਖੜੀਆਂ ਵਾਲੇ ਉਦੋਂ ਜੇ ਬਚਾਇਆ ਤੇ ਕੜੇ ਵਾਲਿਆਂ ਨੇ ਬਚਾਇਆ ਹਾਂਜੀ ਕੜੇ ਵਾਲਿਆਂ ਨੇ ਭੈਣਾਂ ਭਾਵੇਂ ਇਹਨਾਂ ਦੀਆਂ ਸੀਗੀਆਂ ਮੋੜ-ਮੋੜ ਕੇ ਲਿਆਂਦੀਆਂ ਕੁਰਬਾਨੀਆਂ ਕੀਤੀਆਂ ਤੇ ਅੱਜ ਤੁਸੀਂ ਰਖੜੀ ਤੇ ਸਾਰੇ ਚਾਹਨਾ ਬੰਨ੍ਹਦੇ ਆਂ ਕੀ ਅਸਲੀਅਤ ਦੇ ਨਾਲ ਤੁਸੀਂ ਜਿਹੜੀ ਹਿਸਟਰੀ ਆ ਵੀ ਸਿੱਖਾਂ ਨੇ ਕੁਰਬਾਨੀ ਕਰ ਕਰਕੇ ਲੋਕਾਂ ਦੀਆਂ ਵੀ ਧੀਆਂ ਭੈਣਾਂ ਬਚਾ ਕੇ ਲਿਆਂਦੀਆਂ ਤੇ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਬਰਕਰਾਰ ਰੱਖੀ ਆ ਤੇ ਉਹ ਕਦੇ ਨਾ ਰੱਖੀ ਸੀ ਉਹ ਤੇਗ ਦੇ ਨਾਲ ਸ਼ਸਤਰਾਂ ਦੇ ਨਾਲ ਕਦੀ ਉਹਨਾਂ ਸ਼ਸਤਰਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈ ਹਾਂਜੀ ਜੇ ਜੇ ਮਤਲਬ ਕਿ ਜਿੱਥੋਂ ਸਾਨੂੰ ਗੁਰੂ ਸਾਹਿਬ ਜੀ ਨੇ ਕੱਢਿਆ ਸੀਗਾ ਨੰਗੀ ਛੁਰੀ ਕਦੇ ਨਹੀਂ ਪਕੜੀ ਵੀ ਨੰਗੀ ਕਰਦਾ ਸੀ ਕਦੀ ਹੱਥ 'ਚ ਨਹੀਂ ਫੜ ਕੇ ਵੇਖੀ ਜੀ ਜਿੱਥੋਂ ਚੱਕ ਕੇ ਤੁਹਾਨੂੰ ਸ਼ਸਤਰ ਫੜਾ ਕੇ ਜ਼ੁਲਮ ਦੇ ਵਿਰਖਲਾਫ ਲੜਨਾ ਸਿਖਾਇਆ ਸੀਗਾ ਕੀ ਅਸੀਂ ਅੱਜ ਤੁਸੀਂ ਉਧਰ ਨੂੰ ਵਾਪਸ ਨਹੀਂ ਜਾ ਰਹੇ ਹਾਂਜੀ ਤੇ ਕੀ ਜਿਹੜੇ ਆ ਜੇ ਜੇ ਮੰਨ ਲਓ ਵੀ ਦਿੱਲੀ ਦੇ ਵਿੱਚ ਵੀ ਸਾਰੇ ਸਿੱਖ ਸ਼ਸਤਰਧਾਰੀ ਹੁੰਦੇ ਨਾ ਰਖੜੀਆਂ ਬੰਨਣ ਵਾਲੇ ਹੁੰਦੇ ਬਹੁਤੇ ਜਿਹੜੇ ਸੀਗੇ ਮੈਂ ਹੁਣ ਚਲੋ ਆ ਕਮਾਂ ਤੇ ਭਾਪੇ ਸੀਗੇ ਉੱਥੇ ਜਿਨ੍ਹਾਂ ਦੇ ਨਾਲ ਜ਼ਿਆਦਾ ਇਹ ਕੁਝ ਹੋਇਆ ਜੋ ਕੁਝ ਕਰਦੇ ਆ ਆਪਾਂ ਨੂੰ ਸਾਰੀ ਕਮਿਊਨਿਟੀ ਨੂੰ ਪਤਾ ਆ ਪਰ ਸਾਰੇ ਵੀ ਇੱਕੋ ਜਿਹੇ ਨਹੀਂ ਇਹਨਾਂ ਦੇ ਵਿੱਚੋਂ ਵੀ ਤੇ ਉਹ ਜਿਆਦੇ ਰਖੜੀਆਂ ਬੰਨਣ ਵਾਲੇ ਸੀਗੇ ਸ਼ਸਤਰਧਾਰੀ ਨਹੀਂ ਸੀ ਨਹੀਂ ਸੀ ਉਹਨਾਂ ਨੂੰ ਸ਼ਸਤਰ ਚਲਾਉਣੇ ਆਉਂਦੇ ਤੇ ਦਿੱਲੀ ਦੇ ਵਿੱਚ ਜੋ ਕੁਝ ਹੋਇਆ ਆਪਾਂ ਨੂੰ ਪਤਾ ਆ ਅੱਜ ਤੱਕ ਆਪਾਂ ਇਨਸਾਫ ਮੰਗੀ ਜੰਨੇ ਆ ਤੇ ਮਹਾਰਾਜ ਨੇ ਇਹਦੇ ਸਾਨੂੰ ਬਣਾਇਆ ਸੀ ਸਵਾ ਲੱਖ ਸੇ ਇੱਕ ਲੜਾਊ ਚਮਕੌਰ ਦੀ ਗੜੀ ਸੀ ਹਿੱਦਾਂ ਦਾ ਸੀ ਧੀ ਹਫਤਾ ਚੱਲ ਰਿਹਾ ਚਮਕੌਰ ਦੀ ਗੜੀ ਦੇ ਵਿੱਚ ਕਿੰਨੀ ਫੌਜ ਸੀਗੀ ਤੇ ਕਿੰਨੇ ਕੁ ਸਿੱਖ ਸੀਗੇ ਜਿਨ੍ਹਾਂ ਨੇ ਉਹਨਾਂ ਦੇ ਬਰਖਲਾਖ ਜੰਗ ਕੀਤੀ ਕੀ ਸਾਨੂੰ ਨਹੀਂ ਪਤਾ ਤੇ ਕੀ ਹੈ ਕਿ ਘਰ ਦੇ ਬਾਹਰ ਮਤਲਬ ਕਿ ਲੱਖਾਂ ਬੰਦੇ ਜਾਂ 10-10 ਹਜ਼ਾਰ ਬੰਦਾ ਆ ਗਿਆ ਸੀਗਾ ਵੀ ਜੇ ਤੁਸੀਂ ਜਦੋਂ ਦੇਖ ਰਿਹਾ ਵੀ ਅਸੀਂ ਹੁਣ ਮਰਨਾ ਹੀ ਆ ਮੌਤ ਹੀ ਆ ਸਾਹਮਣੇ ਵੀ ਇਹ ਸਾਡੇ ਤੇ ਚੜ ਕੇ ਆ ਗਏ ਆ ਜੇ ਅਗਰ ਤੁਹਾਡੇ ਘਰੇ ਸ਼ਸਤਰ ਹੁੰਦੇ ਤੀਗਾ ਹੁੰਦੀਆਂ ਜਾਂ ਹੋਰ ਰਵਾਇਤੀ ਸ਼ਸਤਰ ਹੁੰਦੇ ਤੁਹਾਨੂੰ ਚਲਾਉਣੇ ਆਉਂਦੇ ਹੁੰਦੇ ਤੇ ਤੁਸੀਂ ਇਦਾਂ ਹੀ ਸੜ ਜਾਂਦੇ ਜਿੱਦਾਂ ਉਹਨਾਂ ਨੇ ਤੁਹਾਨੂੰ ਸਾੜਿਆ ਸੀਗਾ ਕੀ ਤੁਸੀਂ ਉੱਥੇ 10-15 ਨਾਂ ਵੜਦੇ ਮਰਨ ਤੋਂ ਪਹਿਲਾਂ ਤੇ ਜੇ ਤੁਸੀਂ ਕੁਝ ਬੰਦਿਆਂ ਨੇ ਵੀ ਇੰਦਾ 10-10 15-15 ਉੱਥੇ ਵੱਡੇ ਹੁੰਦੇ ਤੇ ਕੀ ਇਹ ਇਦਾਂ ਹੀ 2-3 ਦਿਨ ਮਤਲਬ ਕੀ ਇਹੀ ਸਿਲਸਿਲਾ ਚੱਲਦਾ ਰਹਿੰਦਾ ਸੋ ਗੁਰੂ ਪਿਆਰਿਓ ਜਿਹੜੇ ਸ਼ਸਤਰਾਂ ਨੇ ਜਿਹੜੇ ਕੜਿਆਂ ਨੇ ਜਿਹੜੇ ਸਿੱਖਾਂ ਨੇ ਜਾਨਾਂ ਬਚਾਈਆਂ ਉਹਨਾਂ ਦੇ ਵਿਰਸੇ ਦੇ ਨਾਲ ਉਹਨਾਂ ਦੀਆਂ ਕੀਤੀਆਂ ਹੋਈਆਂ ਜੜੀਆਂ ਨੇ ਇਤਿਹਾਸ ਜਿਹੜੇ ਨੇ ਉਹਨਾਂ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਦੇ ਨਾਲ ਜੁੜਨ ਦੀ ਬਜਾਏ ਉਹਨਾਂ ਤੋਂ ਸਿੱਖਿਆ ਲੈਣ ਦੀ ਬਜਾਏ ਤੁਸੀਂ ਅੱਜ ਫੇਰ ਰਖੜੀਆਂ ਬੰਨਣ ਵੱਲ ਤੁਰੇ ਹੋਏ ਆ ਕਿਹੜੇ ਪਾਸੇ ਨੂੰ ਜਾ ਰਹੇ ਆ ਆਪਣੇ ਅੰਦਰ ਮੜੀ ਜੀ છાਤੀ ਮਾਰ ਕੇ ਵੇਖੋ ਤੇ ਆਉਣ ਵਾਲਾ ਜਿਹੜਾ ਸਮਾਂ ਆ ਉਹ ਮੈਂ ਆਲਰੇਡੀ ਵੀਡੀਓ ਵੀ ਪਾਈਆ ਆ ਆਰਐਸਐਸ ਵਾਲੇ ਪੂਰੀ ਤਿਆਰੀ ਕਰ ਰਹੇ ਆ ਇਸ ਵੇਲੇ ਉਹਨਾਂ ਦੀ ਗਿਣਤੀ ਤਕਰੀਬਨ ਕਰੋੜ ਦੇ ਲਾਗੇ ਹੋ ਚੁੱਕੀ ਆ ਜਿਹੜੇ ਹਿੰਦੂ ਨੇਸ਼ਨ ਬਣਾਉਣਾ ਚਾਹੁੰਦੇ ਆ ਤੇ ਤੁਸੀਂ ਕੀ ਸੋਚਦੇ ਹੋ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਜਿਹੜੇ ਦਿੱਲੀ ਉਹਨਾਂ ਨੇ ਜਾਂ ਮਤਲਬ ਕਿ ਜੈਨੋਸਾਈਡ ਹੋਇਆ ਜਿਹੜੇ ਇਹੋ ਜਿਹੇ ਉਹਨਾਂ ਨੇ ਕਾਰਨਾਮੇ ਕੀਤੇ ਆ ਕਿ ਉਹ ਕਾਰਨਾਮੇ ਦੁਬਾਰਾ ਨਹੀਂ ਦੁਹਰਾਉਣਗੇ ਤੇ ਤੁਸੀਂ ਕਿਹੜੇ ਬੰਦੇ ਨੂੰ ਤੁਰੇ ਹੋਏ ਆ ਹਾਂਜੀ ਮਹਾਰਾਜ ਸਾਹਿਬ ਜੀ ਨੇ ਖੋਲੀ ਦੀ ਜਗ੍ਹਾ ਹੌਲਾ-ਮੱਲਾ ਚਲਾਇਆ ਸੀਗਾ ਵੀ ਸ਼ਸਤਰਧਾਰੀ ਹੋਵੋ ਸ਼ਸਤਰ ਵਿਦਿਆ ਸਿੱਖੋ ਉਹੀ ਲੋਹੜੀ ਦੀ ਜਗ੍ਹਾ ਤੇ ਉਥੇ ਮਤਲਬ ਕਿ ਅਗਲੇ ਦਿਨ ਮੁਖਸਰ ਸਾਹਿਬ ਜਿਹੜਾ ਆ ਆਪਣਾ ਸ਼ਹੀਦਾਂ ਨੂੰ ਯਾਰ ਕੀਤਾ ਜਾਂਦਾ ਮਹੱਲਾ ਕੱਢਿਆ ਜਾਂਦਾ ਜੰਗੀ ਅਭਿਆਸ ਕੀਤਾ ਜਾਂਦਾ ਉਹ ਉਹਦੇ ਵੱਲ ਸਾਡਾ ਕਿਸੇ ਦਾ ਧਿਆਨ ਨਹੀਂ ਹਾਂਜੀ ਸੋ ਕਿੱਧਰ ਨੂੰ ਅਸੀਂ ਆਪ ਵੀ ਕਿੱਧਰ ਨੂੰ ਜਾ ਰਹੇ ਆ ਤੇ ਆਪਣੇ ਬੱਚਿਆਂ ਦੇ ਭੁੱਖ ਨੂੰ ਵੀ ਕਿੱਧਰ ਨੂੰ ਲੈ ਕੇ ਜਾ ਰਹੇ ਆ ਜਿੱਥੋਂ ਸਾਨੂੰ ਗੁਰੂ ਸਾਹਿਬ ਜੀ ਨੇ ਕੱਢਿਆ ਸੀਗਾ ਸੋ ਗੁਰੂ ਪਿਆਰਿਓ ਇਹ ਹੀ ਬੇਨਤੀ ਆ ਅਕਲ ਕਰੋ ਆਪਣੇ ਵਿਰਸੇ ਦੇ ਨਾਲ ਜੁੜੋ ਆਪਣੇ ਇਤਿਹਾਸ ਦੇ ਵੱਲ ਝਾਤੀ ਮਾਰੋ ਪਰਾਤਨ ਸਿੱਖਾਂ ਦੇ ਵੱਲ ਝਾਤੀ ਮਾਰੋ ਉਹ ਕੀ ਸੀਗੇ ਤੇ ਅੱਜ ਤੁਸੀਂ ਕੀ ਆ ਕੀ ਜਿਹੜਾ ਆ ਪਿਛਲੇ ਸਾਲਾਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ ਪਹਿਲਾਂ ਪੰਜਾਬੀ ਸੂਬੇ ਦੀ ਮੰਗ ਰੱਖੀ ਗਈ ਸੀ ਉਦੋਂ ਵੀ ਜ਼ੁਲਮ ਹੋਇਆ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਮਾਰ ਦਿੱਤਾ ਗਿਆ ਉਸ ਵੇਲੇ ਵੀ ਇਹ 84 ਤੋਂ ਬਹੁਤ ਪਹਿਲਾਂ ਦੀਆਂ ਗੱਲਾਂ ਤੇ ਅੱਜ ਤੱਕ ਅਗਰ ਸਾਰੇ ਸਿੱਖ ਤੁਸੀਂ ਗੁਲਾਮ ਬੈਠੇ ਆਂ ਤੇ ਕਿਉਂ ਬੈਠੇ ਆਂ ਐਸੇ ਕਰਕੇ ਬੈਠੇ ਆਂ ਵੀ ਤੁਸੀਂ ਮਤਲਬ ਕਿ ਜਿਹੜੀ ਹਾਲਤ ਕਿਸੇ ਵੇਲੇ ਉਹ ਹਿੰਦੂਆਂ ਦੀ ਸੀ ਕਿ ਜਦੋਂ ਮੁਸਲਮਾਨ ਜ਼ੁਲਮ ਕਰਦੇ ਸੀ ਅੱਜ ਉਹ ਤੁਹਾਡੀ ਹਾਲਤ ਬਣੀ ਹੋਈ ਆ ਤੇ ਤੁਸੀਂ ਨੇ ਹੱਥੇ ਬਣੇ ਹੋਏ ਆਂ ਮਤਲਬ ਕਿ ਤੁਸੀਂ ਜਿਹੜੇ ਗੁਲਾਮ ਬਣੇ ਬੈਠੇ ਆਂ ਅੱਜ ਤੱਕ ਕੀ ਤੁਹਾਡੀ ਸੋਚ ਦਾ ਪੱਧਰ ਇੰਨਾ ਨੀਵਾ ਨਹੀਂ ਹੋ ਚੁੱਕਾ ਵੀ ਤੁਸੀਂ ਜਿਹੜੇ ਆਪਣੇ ਜੇ ਮਤਲਬ ਕਿ 2020 ਦੀ ਹੁਣ ਗੱਲ ਆਉਂਦੀ ਆ ਉਹਦੇ ਵੱਲ ਵੀ ਕਈ ਜਾਣੇ ਜਿਹੜੇ ਕਹਿੰਦੇ ਆ ਜੀ ਉਹ ਇਦਾਂ ਹੋਏਗਾ ਉਦਾਂ ਹੋਏਗਾ ਤੇ ਜੇ ਤੁਸੀਂ ਸੋਚੋ ਵੀ ਆਪਣਾ ਜੇ ਸਾਡਾ ਦੇਸ਼ ਹੁੰਦਾ ਤੇ ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਦਾਂ ਹੀ ਹੁੰਦੀ ਜਿੱਦਾਂ ਹੁਣ ਹੋਈ ਆ ਕੀ ਜਿਵੇਂ ਸਿੱਖ ਕਿਤੇ ਧਰਨਾ ਲਾ ਕੇ ਕੁਝ ਬੈਠੇ ਹੁੰਦੇ ਉਹ ਵਾਹਿਗੁਰੂ ਵਾਹਿਗੁਰੂ ਕਰਦੇ ਹੁੰਦੇ ਉਹਨਾਂ ਦੇ ਉੱਤੇ ਗੋਲੀਆਂ ਹੀ ਚੱਲਦੀਆਂ ਜਿਵੇਂ ਸਿੱਖ ਰਾਜ ਹੁੰਦਾ ਕੀ ਇਹੀ ਕੁਝ ਹੋਣਾ ਸੀਗਾ ਜੋ ਕੁਝ ਹੁਣ ਹੋ ਰਿਹਾ ਜਿੰਨੀ ਬੇਅਦਬੀ ਹੋਈ ਆ ਜਣਾ ਖਾਣਾ ਪਖੰਡੀ ਇਹਨੇ ਸਾਧ ਜਿਹੜੇ ਨੇ ਮਤਲਬ ਕਿ ਪੰਜਾਬ ਦੇ ਵਿੱਚ ਉੱਠੇ ਹੋਏ ਨੇ ਕੋਈ ਰਾਮ ਰਹੀਮਿਓ ਵਰਗਾ ਕਦੀ ਦਸਵੇਂ ਪਾਸ਼ਾ ਦੇ ਮਤਲਬ ਕਿ ਅਮਰਦਾ ਮਖੌਲ ਡਾਉਂਦਾ ਆ ਕਦੀ ਕੁਝ ਹੁੰਦਾ ਕਦੀ ਕੁਝ ਹੁੰਦਾ ਕੀ ਇਹੀ ਕੁਝ ਹੁੰਦਾ ਜੇ ਤੁਹਾਡਾ ਆਪਣਾ ਪੰਜਾਬ ਆਪਣਾ ਦੇਸ਼ ਕੋਈ ਹੁੰਦਾ ਹਾਂਜੀ ਕੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਲੇ ਇਹੋ ਜੇ ਕਾਰਨਾਮੇ ਹੋਏ ਸੀਗੇ ਸੋ ਗੁਰੂ ਪਿਆਰਿਓ ਆਪਣੇ ਅੰਦਰ ਚਾਤੀ ਮਾਰੋ ਤੁਸੀਂ ਜਾ ਕਿਧਰ ਨੂੰ ਰਹੇ ਆ ਤੇ ਗੁਰੂ ਨੇ ਤੁਹਾਨੂੰ ਬਣਾਇਆ ਕੀ ਸੀਗਾ ਇਨੀਆਂ ਕ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾ ਚਕਿਆ ਬੇਨਤੀ ਆ ਸਾਰਿਆਂ ਦੇ ਚਰਨਾਂ ਦੇ ਵਿੱਚ ਆਪਣੀਆਂ ਆਉਣ ਵਾਲੀਆਂ ਪੀੜੀਆਂ ਦੇ ਭੁੱਖ ਦੇ ਵਿੱਚ ਕੰਡੇ ਨਾ ਬੀਜੋ ਕੋਈ ਅਕਲ ਕਰੋ ਠੀਕ ਆ ਤੇ ਗੋਰਿਆਂ ਦਾ ਤਿਉਹਾਰ ਆ 크ਿਸਮਸ ਤੇ ਉਹ ਆਪਣੇ ਬੱਚਿਆਂ ਨੂੰ ਸਮਝਾਓ ਵੀ ਅਸੀਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਗਿਫਟ ਦਵਾਂਗੇ ਸਾਨੂੰ ਗੁਰੂ ਨੇ ਦਿੱਤਾ ਜੋ ਕੁਝ ਦਿੱਤਾ ਅਸੀਂ ਗੁਰੂ ਨਾਨਕ ਦੇਵ ਜੀ ਦੇ ਦਵਾਂਗੇ ਗੁਰੂ ਪਰਮੇਸ਼ਰ ਏ ਕੋ ਜਾਣ ਜਾਂ ਜਿਹੜੇ ਇਹੋ ਜਿਹੇ ਤਿਹਾਰ ਨੇ ਜਿਹੜੇ ਤੁਹਾਨੂੰ ਕਮਜ਼ੋਰ ਬਣਾਉਂਦੇ ਨੇ ਰਖੜੀ ਵਰਗੇ ਇਹ ਰਖੜੀਆਂ ਬੰਨਣ ਵਾਲੇ ਕੁਝ ਨਹੀਂ ਕਰ ਸਕੇ ਉਸ ਵੇਲੇ ਹਾਂਜੀ ਤੇ ਜੇ ਕੀਤਾ ਸੀ ਕੋਈ ਜਿਹੜੇ ਸ਼ਸਤਰ ਚਲਾਉਣੇ ਜਾਣਦੇ ਸੀ ਉਹਨਾਂ ਨੇ ਧੀਆਂ ਪੈਣਾ ਵਜਾ ਕੇ ਲਿਆਂਦੀਆਂ ਸੀਗੀਆਂ ਸੋ ਗੁਰੂ ਪਿਆਰਿਓ ਅਕਲ ਕਰੋ ਤੁਸੀਂ ਆਪਣਾ ਭਵਿੱਖ ਵੀ ਆਪ ਵੀ ਕਿੱਧਰ ਨੂੰ ਜਾ ਰਹੇ ਆ ਤੇ ਬੱਚਿਆਂ ਨੂੰ ਵੀ ਕਿੱਧਰ ਲੈ ਕੇ ਜਾ ਰਹੇ ਆ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜੱਜਕ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ